ਵਾਰੀ ਨਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਕਲਗੀਧਰ ਪਾਤਸ਼ਾਹ ਜੀ ਵਿਚਰ ਰਹੇ ਨੇ ਤੇ ਸਤਿਗੁਰੂ ਜੀ ਅਨੰਦਪੁਰ ਸਾਹਿਬ ਦੀਆਂ ਗਲੀਆਂ ਦੇ ਵਿੱਚ ਚੱਕਰ ਲਾ ਰਹੇ ਨੇ ਆਪਣੀ ਮੌਜ ਦੇ ਵਿੱਚ, ਤੇ ਕੁਝ ਇੱਕ ਸਿੰਘ ਜਿਹੜੇ ਨੇ ਨਾ ਉਹ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਨੇ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਵੀ ਅਸੀਂ ਓਨੀ ਕੁ ਸਿੱਖੀ ਮੰਨਦੇ ਆ ਜਿੰਨੀ ਕੁ ਸਾਡੇ ਉੱਤੇ ਖਰੀ ਉਤਰਦੀ ਹੈ, ਜਿੰਨੀ ਕੁ ਸਾਨੂੰ ਫਿੱਟ ਬੈਠਦੀ ਹੈ। ਜਿੱਥੋਂ ਸਿੱਖੀ ਸਾਨੂੰ ਫਿੱਟ ਨਹੀਂ ਨਾ ਬੈਠਦੀ, ਉੱਥੋਂ ਫਿਰ ਅਸੀਂ ਆਪਣੀਆਂ ਦਲੀਲਾਂ, ਆਪਣੀਆਂ ਚਤੁਰਾਈਆਂ, ਆਪਣੇ ਐਕਸਕਿਊਜ਼, ਉੱਥੋਂ ਆਪਣੇ ਅਸੀਂ ਉਹ ਮਨ ਘੜਤ ਮਨ ਦੀਆਂ ਜਿਹੜੀਆਂ ਗੱਲਾਂ ਨੇ ਉਹ ਘੜਨੀਆਂ ਸ਼ੁਰੂ ਕਰ ਲੈਂਦੇ ਆ। ਹੁਣ ਸਤਿਗੁਰੂ ਜੀ ਨੇ ਜਦੋਂ ਅਨੰਦਪੁਰ ਸਾਹਿਬ ਦੀਆਂ ਗਲੀਆਂ ਦੇ ਵਿੱਚ ਵਿਚਰ ਰਹੇ ਨੇ ਨਾ, ਤੇ ਇੱਕ ਗਰੀਬੜਾ ਜਿਹਾ ਸਿੱਖ ਉਹ ਕਿਸੇ ਕੰਧ ਨੂੰ ਗਾਰੇ ਦੇ ਨਾਲ ਲੇਪ ਕਰ ਰਿਹਾ ਹੈ। ਬੜੇ ਤਵੱਜੋ ਦੇ ਕੇ ਬੇਨਤੀ ਨੂੰ ਸਮਝਿਓ। ਤੇ ਉਹਨੇ ਹੱਥ ਝਾੜੇ ਨਾ ਤੇ ਉਹ ਥੋੜਾ ਜਿਹਾ ਚਿੱਕੜ ਜਿਹੜਾ ਸੀ ਉਹ ਛਿੱਟੇ ਜਿਹੜੇ ਸਨ ਕਲਗੀਧਰ ਪਾਤਸ਼ਾਹ ਜੀ ਦੇ ਉੱਤੇ ਪੈ ਗਏ ਚਿੱਕੜ ਦੇ। ਜਦੋਂ ਛਿੱਟੇ ਪਏ ਨਾ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਥੋੜਾ ਜਿਹਾ ਮੁਸਕਰਾਏ ਤੇ ਨਾਲ ਇਹ ਗੱਲ ਕਹੀ ਵੀ ਜਿਹੜੇ ਨਾਲ ਦੇ ਸਿੱਖ ਸਨ ਹਜੂਰੀ ਸਿੰਘ, ਉਹਨਾਂ ਨੇ ਇਸ ਗੱਲ ਦਾ ਬੜਾ ਬੁਰਾ ਮਨਾਇਆ ਵੀ ਕਲਗੀਧਰ ਪਾਤਸ਼ਾਹ ਜੀ ਦੇ ਸਰੀਰ ਦੇ ਉੱਤੇ, ਚੋਲੇ ਦੇ ਉੱਤੇ ਇਸ ਸਿੱਖ ਨੇ, ਨੰਦ ਸਿੰਘ ਨੇ ਚਿੱਕੜ ਦੇ ਛਿੱਟੇ ਪਾ ਦਿੱਤੇ ਨੇ। ਤੇ ਕਲਗੀਧਰ ਪਾਤਸ਼ਾਹ ਜੀ ਮੁਸਕਰਾਏ, ਆਪਣੇ ਨਾਲ ਦੇ ਸਿੰਘਾਂ ਦੇ ਹਾਵ ਭਾਵ ਜਦੋਂ ਤੱਕੇ। ਤੇ ਯਾਦ ਰੱਖਣਾ ਵੀ ਗੁਰੂ ਕਈ ਵਾਰੀ ਕਿਸੇ ਰਮਜ਼ ਦੇ ਰਾਹੀਂ ਗੱਲ ਸਮਝਾ ਦਿਆ ਕਰਦੇ ਸਨ। ਇਹ ਸਤਿਗੁਰੂ ਜੀ ਦੇ ਜੀਵਨ ਦੀ ਇੱਕ ਵਡਿਆਈ ਰਹੀ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਤੋਂ ਲੈ ਕੇ ਅਖੀਰ 10ਵੇਂ ਜਾਮੇ ਤੱਕ ਸਤਿਗੁਰੂ ਜੀ ਨੇ ਜਦੋਂ ਨਾਲ ਦਿਆਂ ਸਿੰਘਾਂ ਦੇ ਹਾਵ ਭਾਵ ਤੱਕੇ ਨਾ ਤੇ ਸਿੰਘਾਂ ਨੂੰ ਇੱਕ ਗੱਲ ਕਹੀ ਵੀ ਇਸ ਨੇ ਅਵਗਿਆ ਕੀਤੀ, ਇਹਨੂੰ ਸਾਰੇ ਚਪੇੜਾਂ ਮਾਰੋ। ਹੁਣ ਜਿਹੜੇ ਮੇਰੇ ਵਰਗੇ ਸਨ ਘੜੰਮ ਚੌਧਰੀ, ਉਹਨਾਂ ਨੇ ਸਾਧ ਸੰਗਤ ਭਾਈ ਗਰੀਬ ਨੰਦ ਸਿੰਘ ਜੀ ਨੂੰ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਖੈਰ ਜਦੋਂ ਉਹਨਾਂ ਨੇ ਚੰਗਾ ਉਹਦਾ ਕਟਾਪਾ ਲਾ ਦਿੱਤਾ ਨਾ, ਤੇ ਸਤਿਗੁਰੂ ਜੀ ਪੁੱਛਦੇ ਨੇ ਨੰਦ ਸਿੰਘ ਨੂੰ ਵੀ ਨੰਦ ਸਿੰਘਾ, ਇਹ ਤੂੰ ਕੀ ਕਰ ਰਿਹਾ ਸੀ? ਕਹਿੰਦਾ ਜੀ ਮੈਂ ਘਰ ਦਾ ਲੇਪ ਕਰ ਰਿਹਾ ਸੀ। ਸਤਿਗੁਰੂ ਜੀ ਕਹਿਣ ਲੱਗੇ ਵੀ ਇਹ ਕੰਮ ਤਾਂ ਬੀਬੀਆਂ ਦੇ ਨੇ। ਆਪਾਂ ਪੁਰਾਣੇ ਸਮਿਆਂ ਦੇ ਵਿੱਚ ਵੇਖੀਏ ਤੇ ਘਰ ਜਿਹੜੇ ਸਨ ਉਹ ਕੱਚੇ ਹੁੰਦੇ ਸਨ। ਘਰ ਦੇ ਵਿੱਚ ਗੋਹਾ ਮਿੱਟੀ ਫੇਰਨੀ, ਕੰਧਾਂ ਨੂੰ ਲਿਪਾਈ ਕਰਨੀ ਮਿੱਟੀ ਦੀ, ਪਰੋਲਾ ਇਤਿਆਦਿਕ, ਇਹ ਸਾਰੇ ਕੰਮ ਜਿਹੜੇ ਸਨ ਉਹ ਬੀਬੀਆਂ ਕਰਿਆ ਕਰਦੀਆਂ ਸਨ। ਸਤਿਗੁਰੂ ਜੀ ਕਹਿਣ ਲੱਗੇ ਵੀ ਇਹ ਕਾਰਜ ਤਾਂ ਬੀਬੀਆਂ ਦੇ ਨੇ, ਇਸਤਰੀ ਦਾ ਹੈ, ਤੇ ਤੂੰ ਕਿਉਂ ਕਰ ਰਿਹਾ?
ਕਹਿੰਦਾ, ਸਤਿਗੁਰੂ, ਮੇਰਾ ਅਜੇ ਆਨੰਦ ਕਾਰਜ ਨਹੀਂ ਹੋਇਆ, ਤਾਂ ਮੈਂ ਇਹ ਕਾਰਜ ਕਰ ਰਿਹਾ। ਹੁਣ ਜਦੋਂ ਇੰਨੀ ਗੱਲ ਉਸ ਗਰੀਬ ਨੰਦ ਸਿੰਘ ਨੇ ਕਹੀ ਤੇ ਸਤਿਗੁਰੂ ਜੀ ਨੇ ਫਿਰ ਨਾਲ ਦਿਆਂ ਸਿੰਘਾਂ ਨੂੰ ਹੁਕਮ ਕੀਤਾ ਵੀ ਤੁਹਾਡੇ ਵਿੱਚੋਂ ਕਿਹੜਾ ਸਿੱਖ ਹੈ ਜਿਹੜਾ ਆਪਣੀ ਬੱਚੀ ਦਾ ਰਿਸ਼ਤਾ ਇਸ ਗਰੀਬ ਨੰਦ ਸਿੰਘ ਨੂੰ ਕਰ ਦੇਵੇ। ਹੁਣ ਜਦੋਂ ਇੱਥੇ ਗੱਲ ਆਈ ਤੇ ਜਿਹੜੇ ਚਪੇੜਾਂ ਮਾਰਨ ਵਾਲੇ ਸਨ ਨਾ, ਸਭ ਤੋਂ ਅੱਗੇ ਹੋ ਹੋ ਕੇ ਮਾਰਦੇ ਸਨ, ਉਹ ਹੁਣ ਪਿੱਛੇ ਨੂੰ ਪੈਰ ਕਰਦੇ। ਸਤਿਗੁਰੂ ਜੀ ਕਹਿਣ ਲੱਗੇ ਵੀ ਭਲਿਓ, ਮੈਂ ਤੁਹਾਨੂੰ ਫਿਰ ਕਹਿਣਾ, ਤੁਹਾਡੇ ਵਿੱਚੋਂ ਕਿਹੜਾ ਹੈ ਜਿਹੜਾ ਆਪਣੀ ਬੱਚੀ ਦਾ, ਧੀ ਦਾ ਰਿਸ਼ਤਾ ਇਸ ਗਰੀਬ ਨੰਦ ਸਿੰਘ ਨੂੰ ਕਰ ਦੇਵੇ? ਤੇ ਕਿਸੇ ਨੇ ਵੀ ਹਾਮੀ ਨਾ ਭਰੀ। ਜਿਹੜੇ ਇਹ ਕਹਿੰਦੇ ਸਨ ਨਾ ਵੀ ਸਤਿਗੁਰੂ, ਅਸੀਂ ਤੁਸੀਂ ਹੁਕਮ ਕੀਤਾ ਹੈ ਤੇ ਤੁਹਾਡੇ ਹੁਕਮ ਨੂੰ ਅਸੀਂ ਪ੍ਰਵਾਨ ਕਰਕੇ, ਤੁਹਾਡੀ ਹਰ ਇੱਕ ਗੱਲ ਨੂੰ ਪ੍ਰਵਾਨ ਕਰਕੇ ਅਸੀਂ ਨੰਦ ਸਿੰਘ ਨੂੰ ਚਪੇੜਾਂ ਮਾਰੀਆਂ। ਹੁਣ ਜਦੋਂ ਉਹਨਾਂ ਨੇ ਪੈਰ ਪਿਛਾਂਹ ਨੂੰ ਖਿੱਚਣੇ ਸ਼ੁਰੂ ਕੀਤੇ ਤੇ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ ਵੀ ਇਹ ਵੀ ਤਾਂ ਹੁਕਮ ਮੇਰਾ ਹੀ ਹੈ ਨਾ, ਜੇ ਤੁਸੀਂ ਪਹਿਲਾ ਹੁਕਮ ਪ੍ਰਵਾਨ ਕਰ ਲਿਆ ਹੈ ਤੇ ਇਹ ਵੀ ਹੁਕਮ ਮੇਰਾ ਹੀ ਹੈ, ਇਸ ਹੁਕਮ ਨੂੰ ਵੀ ਪ੍ਰਵਾਨ ਕਰੋ। ਫਿਰ ਉਹਨਾਂ ਦੇ ਵਿੱਚੋਂ ਇੱਕ ਗਰੀਬ ਸਿੱਖ ਜਿਹੜਾ ਸੀ ਉਹ ਨਿਤਰਿਆ, ਜਿਹਨੇ ਆਪਣੀ ਬੱਚੀ ਦਾ ਰਿਸ਼ਤਾ, ਸਾਡਾ ਇਤਿਹਾਸ ਲਿਖਦਾ ਵੀ ਉਹ ਕਲਗੀਧਰ ਪਾਤਸ਼ਾਹ ਜੀ ਦੇ ਹੁਕਮ ਨੂੰ ਮੰਨਦਿਆਂ ਉਸ ਗਰੀਬ ਨੰਦ ਸਿੰਘ ਨੂੰ ਕੀਤਾ। ਮੈਂ ਇਹ ਬੇਨਤੀ ਤਾਂ ਕਰ ਰਿਹਾ ਵੀ ਸਾਧ ਸੰਗਤ, ਅਸੀਂ ਓਨਾ ਕੁ ਹੁਕਮ ਗੁਰੂ ਦਾ ਮੰਨਦੇ ਹਾਂ ਜਿੰਨਾ ਕੁ ਸਾਡੇ ਭਲੇ ਦੇ ਲਈ ਹੈ, ਸਾਡੇ ਲਈ ਫਿੱਟ ਬੈਠਦਾ ਹੈ। ਜਿੱਥੇ ਸਾਡੇ ਭਲੇ ਦੀ ਗੱਲ ਨਹੀਂ, ਸਾਡੇ ਫਿੱਟ ਨਹੀਂ ਨਾ ਬੈਠਦਾ, ਜਾਂ ਜਿੱਥੇ ਸਾਡੇ ਮਨ ਨੂੰ ਚੰਗਾ ਨਹੀਂ ਲੱਗਦਾ, ਮਨ ਦੀ ਮਰਜ਼ੀ ਨਹੀਂ ਚੱਲਦੀ, ਉੱਥੇ ਫਿਰ ਅਸੀਂ ਪੈਰ ਪਿਛਾਂਹ ਖਿੱਚ ਲੈਂਦੇ ਹਾਂ ਉਹਨਾਂ ਸਿੰਘਾਂ ਦੇ ਵਾਂਗ। ਖੈਰ।